ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਘੈਂਟ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ Dhindsa Agriculture Farm channel ਤੇ। ਬਾਈ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਆਪਾਂ ਨੇ ਰੋਡ ਜਾਮ ਕੀਤੇ ਹੋਏ ਸੀਗੇ। ਇਹ ਪਾਰਟ 2 ਆ ਵੀਡੀਓ ਦਾ। ਜੇਕਰ ਕੋਈ ਪਾਰਟ 1 ਦੇਖਣਾ ਚਾਹੁੰਦਾ ਤਾਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਉੱਥੋਂ ਜਾ ਕੇ ਦੇਖ ਸਕਦਾ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ, ਜੁੜੇ ਰਹੋ ਸਾਡੇ ਨਾਲ। ਤੇ ਆਪਾਂ ਚੱਲਦੇ ਹਾਂ ਹੁਣ ਸੰਗਰੂਰ ਵੱਲ ਚਾਲੇ ਪਾਉਣੇ ਜੀ।
ਲੈ ਬਈ, ਧਰਨਾ ਹੋ ਗਿਆ ਇੱਥੋਂ ਸਮਾਪਤ, ਦੁਬਾਰਾ ਸੁਨਾਮ ਆ ਗਏ ਸੀ। ਹੁਣ ਅਸੀਂ ਦੁਬਾਰਾ ਫੇਰ ਸੰਗਰੂਰ ਜਾ ਰਹੇ ਹਾਂ, ਠੀਕ ਆ। ਉੱਥੇ ਲਾਉਣੇ ਆ ਪੱਕਾ ਮੋਰਚਾ ਤੇ ਜੁੜੇ ਰਹੋ ਸਾਡੇ ਨਾਲ Dhindsa Agriculture Farm channel ਤੇ। ਆਏ ਖਿੱਚਦਾ ਸਹੀ ਕਹਿੰਦੇ ਇਹਨੂੰ। ਓਏ ਮਾੜੀ ਲਾਡੀ ਦਾ ਫੋਨ ਆ ਗਿਆ।
ਸੰਗਰੂਰ ਚੱਲਿਆ ਬਾਈ, ਸੰਗਰੂਰ ਧਰਨੇ ਤੇ ਪੱਕਾ ਮੋਰਚਾ।
ਉਹ ਕਹਿ ਦਿਖਾ ਤਾਂ। ਇੱਥੇ ਧਰਨੇ ਤੇ ਪਹੁੰਚੇ ਹੋਏ ਸੀ ਸੰਗਰੂਰ। ਇਹ ਸੰਗਰੂਰ ਆ, ਠੀਕ ਆ। ਤੇ
ਜੇ ਬੰਦਾ ਇੱਧਰ ਉਹਦੀ
ਇੱਥੇ ਹੀ ਰਹੋ, ਇੱਥੇ ਹੀ। ਭਾਈ ਮੋਰਚਾ ਗਏ ਜਿੱਤ, ਹਨਾ, ਜਿੱਤ ਗਏ। ਤੇ ਮੀਟਿੰਗ ਹੋਈ ਆ, ਦੇਖਦੇ ਆ ਇੱਕ ਮਿੰਟ ਦੁਬਾਰੇ। ਮੀਟਿੰਗ ਹੋਈ ਹੈਗੀ ਤੇ ਮੀਟਿੰਗ ਦਾ ਫੈਸਲਾ ਦੱਸ ਰਹੇ ਨੇ ਵੀ ਕੀ ਬਣਿਆ। ਜਗਦੀਪ ਰੰਧਾਵੇ ਹੋਰੀ ਸਾਰੇ ਆਏ ਹੋਏ ਨੇ। ਬਾਈ ਮਾਈਕ ਲੈ ਲਓ ਯਾਰ। ਕੀ ਪਤਾ ਆਪਣੀ ਆਵਾਜ਼ ਸੁਣਾਈ ਦੇ। ਹੈ ਸੱਤ ਗਏ ਬਾਈ।
ਠੀਕ
ਓਰੀਜਨਲ ਨੇ ਮੰਨਿਆ ਨਾ। 2000। ਹਾਂ।
ਵਿਊ ਦੇ ਹਿਸਾਬ ਨਾਲ ਵਿਊ ਆ ਜਾਂਦੇ ਨੇ, ਕਿਸੇ ਕਿਸੇ ਨੂੰ ਵਧੀਆ ਆ ਜਾਂਦੇ ਨੇ, ਕਿਸੇ ਕਿਸੇ ਨੂੰ ਘਟੀਆ ਆਉਂਦੇ ਨੇ। ਹੁਣ ਤਾਂ ਕੰਮ ਇਹ ਰੁਕ ਗਿਆ ਸੀ, ਰਿਪੋਰਟਾਂ ਵੱਜ ਗਈਆਂ ਸੀ ਚੈਨਲ ਤੇ।
ਭਾਈ ਚੁੱਪ ਹੋ ਜਾ ਓਏ।
ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਿਤੇ ਫਿਰੌਤੀ ਨਹੀਂ ਲਈ, ਭਾਨੇ ਨੇ ਕਿਸੇ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ 5, 5.5 ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ 5 ਦਾ ਪ੍ਰੋਜੈਕਟ 3 ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਆ, ਉਹ 'ਚ ਇਹ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣੋ, ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਹੈ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ। ਬਹੁਤਿਆਂ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ, ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਉਹ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਤੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ, 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ, 10 ਅੱਜ ਕੱਲ੍ਹ ਨੂੰ ਐਤਵਾਰ ਹੈ।
ਤਰੀਕ ਤੱਕ।
10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ?
ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ।
ਨਹੀਂ ਬਾਈ।
ਸੁਣ ਲਓ ਬਾਈ।
ਨਾ ਬਾਈ ਨਾ।
ਫਿਰ ਇੱਥੇ ਆ ਕੇ ਬੋਲਣਾ ਬੋਲਦਾ।
ਨਹੀਂ ਬਾਈ।
ਫਿਰ ਕਿਹੜਾ ਦਿਨ ਹੋ ਗਿਆ ਮਰਦੇ ਖਪਦੇ ਫਿਰ ਗੱਲ ਵੀ ਨਹੀਂ ਸੁਣਦੇ। ਇਕੱਠ ਤੇ ਮੈਂ ਖੜਾ ਵੀ ਆ, ਭੱਜ ਗਿਆ? ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ। ਗੱਲ ਤਾਂ ਸੁਣ ਲਓ, ਗੱਲ ਸੁਣ ਲਓ। ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਥੋਂ ਵੱਧ ਘੱਟ ਜੇ ਵੱਧ ਘੱਟ ਬੋਲਿਆ ਗਿਆ ਹੋਊ, ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ। ਹੈਂ? ਯਕੀਨ ਹੈ ਮੇਰੇ ਤੇ? ਕੋਈ ਗੱਲ ਨਹੀਂ, ਫਿਰ ਬੱਸ ਕਿੱਧਰ ਗਈ? ਆਈ ਹੈ। ਹਾਂ। ਅਗਲੀ ਗੱਲ, ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ, ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਜੇ ਸ਼ਰਤ ਤੇ। ਬਸ ਠੀਕ ਆ। ਇਹ ਲਾਉਣੀ, ਪਰਚਾ ਡਿਸਚਾਰਜ ਕਰੋ, ਕੈਂਸਲ ਕਰੋ, ਉਹਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਹੈ। ਹੁਣ ਤੁਹਾਡੇ ਨਾਲ ADGP ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ 2 ਮਿੰਟ ਹੀ ਸੁਣਨਾ, 2 ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸ ਦਿਆਂਗੇ।
ਲੈ ਬਈ, ਮੋਰਚਾ ਹੋ ਗਿਆ ਸਮਾਪਤ, ਠੀਕ ਆ। ਤੁਹਾਨੂੰ ਸਾਰਾ ਦਿਖਾਤਾ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹੁਣ ਆਪਾਂ ਚੱਲਦੇ ਆ ਘਰਾਂ ਨੂੰ, ਠੀਕ ਆ। ਤੇ ਸ਼ੁਰੂ ਤੋਂ ਲੈ ਕੇ ਬਲੌਗ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੋਈ ਜਲਦੀ ਘੈਂਟ ਜੇ ਨਵੇਂ ਜੇ ਬਲੌਗ ਦੇ ਵਿੱਚ, ਠੀਕ ਆ। ਹਾਂ, ਤੇ ਠੀਕ ਆ ਬਾਈ, ਓਕੇ, thank you ਸਾਰਿਆਂ ਦਾ।